P S five ਤੇ ਮੈਰੀ ਹਿਲ ਆਏ ਆ। ਤੇ ਦਿਖਾ ਕਿਹੜਾ ਲਿਆਂਦਾ ਸੀ? ਆਹ ਲਿਆਂਦਾ ਸੀ, ਆ ਲਿਆ ਸੀ ਤੇ ਥੋੜਾ ਜਿਹਾ ਗੜਬੜ ਕਰਨ ਡਿਆ, ਕਹਿੰਦਾ ਮੈਂ ਸਹੀ ਕਰਾਉਣਾ ਵਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਅਸੀਂ P S five ਲਿਆ, ਇਹਦਾ ਰਿਮੋਟ ਖਰਾਬ ਹੋਇਆ ਤਾਂ ਸਹੀ ਕਰਾਉਣ ਆਏ ਆ। ਤੇ ਗੁਰਮਨ ਦਿਖਾਈ ਕਿਹੜਾ ਲਿਆ ਉਹ ਜਿਹੜਾ
Mama's Wi-Fi.
ਕੀ ਆ? ਆਈਪੈਡ।
Hell no.
ਉਹਨੇ ਚੇਂਜ ਕਰਤਾ, ਕਹਿੰਦਾ ਨਵਾਂ ਦੇ ਦਿੰਨੇ ਆ। ਤੇ ਗੁਰਮਨ ਹੈਪੀ ਹੈਪੀ ਹੋ ਗਿਆ। ਗੁਰਮਨ ਨੇ ਆਪੇ ਪਰਨਾ ਬੰਨਿਆ ਵਾ, ਦਸਤਾਰ ਆਪੇ ਬੰਨਣੀ।
Cat. Daiso cat.
ਆ ਕੀ ਆ?
V R.
ਕੀ ਹੈ?
ਉਹ ਬੈਟਮੈਨ।
ਦਿਖਣ ਡਿਆ? ਦਿਖਣ ਡਿਆ?
ਹਾਂਜੀ।
ਯਾਰ ਬੜੀ ਵਧੀਆ ਚੀਜ਼ ਹੈ ਯਾਰ, ਹਨਾ?
ਹਾਂਜੀ। ਪੰਜਾਬ ਰਹਿੰਦੀ ਆ।
ਕਿਸ ਲਿਖਿਆ? ਨਹੀਂ, ਹੋਰ ਪਤਾ ਨਹੀਂ ਕੀ ਚੀਜ਼ ਆ, ਪਤਾ ਕਿਉਂ ਆ ਚਸ਼ਮੇ ਵੀ ਹੈਗੇ ਦੂਜੇ।
ਇੰਸਟਾ ਆ WhatsApp ਮੈਂ ਤੈਨੂੰ ਫੋਨ ਲਾਂਦਾ, ਮੈਂ ਫੋਨ ਲਾਂਦਾ ਹਲੀ।
ਆਹ ਕਿਹੜੇ ਚਸ਼ਮੇ ਆ ਯਾਰ?
I'm on Instagram.
ਦੇਖ ਸਕਦੇ ਆ।
I'm on YouTube.
ਕੀ ਇਹ 'ਚ ਦਿਖਣ ਡਿਆ? ਉਹ ਇਹ 'ਚ ਗਾਣੇ ਚੱਲਣ ਡੇ ਆ, ਇਹ 'ਚ ਸੌਂਗ ਸੌਂਗ ਆਉਂਦੇ ਵੀ।
ਹਾਂਜੀ।
ਵਾਹ, ਵਧੀਆ ਆ, ਵਧੀਆ ਲੱਗਣ ਡੇ।
ਹਾਂਜੀ।
ਇਹ 'ਚ ਮਿਊਜ਼ਿਕ ਚੱਲਣ ਡਿਆ ਇਹ 'ਚ ਤੇ। ਯਾਰ ਵਧੀਆ ਚੀਜ਼ ਆ, ਰੀਵਨ ਦੇ ਆ, ਸਪੀਕਰ ਲੱਗੇ ਆ ਇਹਦੇ ਵਿੱਚ, ਸਾਊਂਡ ਆ। ਗੁਰਮਨ ਤੂੰ ਲਾਈ, ਤੂੰ ਲਾਈ ਗੁਰਮਨ, ਉੱਤੋਂ ਲਾ
ਨਾ ਤੇ ਰਿਕਾਰਡ ਵੀ ਕਰ ਸਕਦੇ। Hell nah.
ਹੈ ਫਿਰ ਤੋੜ ਨਾ ਦੇ। ਇਹ ਦੇਖ, ਇਹ ਦੇਖ, ਵਧੀਆ ਲੱਗਾ ਨਾ?
ਹੋ ਗਿਆ। ਕਿੰਨੇ ਦਾ ਵਾ? ਲਿਆ ਦੋਗੇ ਮੈਨੂੰ ਬਰਥਡੇ ਲਈ?
ਹਾਂ, ਅਗਲੇ ਬਰਥਡੇ ਤੇ ਲੈ ਦਾਂਗੇ, ਠੀਕ ਹੈ ਨਾ? ਲੈਪਟਾਪ 'ਚ ਫੋਟੋ ਵੀ ਆਉਂਦੀ ਆ ਤੇ ਕਰ ਦੇਣੇ ਆ।
ਬੜਾ ਵਧੀਆ ਲੱਗਣ ਡਿਆ। ਆ ਲੈਣਾ।
ਹਾਂਜੀ, ਗੱਗਾ ਮਾਮੂ ਨੂੰ ਕਿਹਾ ਸੀ ਆਣਾ।
ਕਿਹਨੂੰ ਕਿਹਾ ਸੀ?
ਗੱਗਾ ਮਾਮੂ ਨੂੰ।
ਕੀ ਕਹਿੰਦਾ ਉਹ? ਗ- ਗਗਨ ਕਹਿੰਦਾ
ਕਹਿੰਦਾ ਲਿਆ ਦੂੰਗਾ। ਆਹ
ਕੀ ਹੈ?
The headphones on my phone.
ਆ ਗੇਮਾਂ ਦਾ ਸਿਸਟਮ ਇੱਧਰ ਸਾਰਾ, ਗੇਮਾਂ ਪਈਆਂ। ਇੱਦਾਂ ਸੋਢੀ ਸਾਡਾ ਕੰਮ ਕਰਦਾ ਵਾ ਅਮਰੀਕਾ। ਸੋਢੀ ਦਾ ਆਫਿਸ ਚ ਬਹਿ ਕੇ ਘਰ ਕੰਮ ਕਰਦਾ ਵਾ।
Hey, Jay sent you buy it now.
ਕਿਸੇ ਨੂੰ ਕੁਛ ਕਹਿੰਦੇ ਦਿੰਦਾ। ਵਧੀਆ ਲੱਗਣੀ ਕੁਰਸੀ। ਹਾਂ, ਮੁਗੈਂਬੋ ਖੁਸ਼ ਹੁਆ, ਮੁਗੈਂਬੋ ਖੁਸ਼ ਹੁਆ। ਕਿਹੜਾ? ਇਹ ਗੇਮਿੰਗ ਵਾਲੇ ਆ ਸਾਰੇ, ਗੇਮਾਂ ਗੁਮਾਂ ਵਾਲੇ ਆ।
ਉੱਥੇ ਵੀ ਚੱਲ ਜੂੰਗੀ ਗੇਮ ਕੰਮ ਲਈ।
My ਦੋਸਤ ਨੇ Apple Watch. Guess what?
ਮੇਰਾ ਫੋਨ ਲਿਆ ਦੋ।
ਇਹ ਲੈ ਤਾਂ ਬੂਥੀ ਦੇਖੀ ਆਪਣੀ।
ਬੁੱਥੀ ਕੀ ਆ?
ਆ ਵੀ ਆ ਗਏ ਇੱਥੇ ਦੌੜਨ ਵਾਲੇ। ਆ ਕਿੰਨੇ ਦਾ ਪਟਾ ਆ? ਚੱਲਦਾ ਹੋਊਗਾ, ਆ ਚੱਲਦਾ ਹੋਊਗਾ। ਆ ਲੱਗੀ ਸਕਰੀਨ।
You're black.
ਉਹ ਸਟੈਂਡ ਦੇਖੀਏ। ਆ ਵਾ ਨਾ ਬਲੌਗਿੰਗ ਕੈਮਰਾ।
ਹਮ ਇਹ ਛੋਟਾ ਵਾ।
ਇਹ ਆ ਕੈਮਰਾ, ਇਹ ਆ ਕੈਮਰਾ।
ਇਹ ਵਾਲਾ ਕੈਮਰਾ ਜਿਹੜਾ ਸਰਕਲ ਆ। ਇਹ ਮੰਗੰਦੀ ਸੀ ਮੈਂ ਬਰਥਡੇ ਤੇ।
ਆ ਡਰੋਨ ਆਪਾਂ ਲੈਣਾ ਜਦੋਂ ਵੀ ਲਿਆ ਹੋਣਾ ਇੱਕ।
ਇਹ ਆ, ਇਹ ਆ ਵਾ।
ਉਹ ਕਿੰਨੇ ਦਾ ਵਾ? ਪੰਜ ਸੌ ਉਨਾਨਵੇਂ।
ਇਹ ਆ, ਇਹਦੇ ਵਿੱਚ ਵੀ ਹੈ ਕੈਮਰਾ।
ਬੜਾ ਮਹਿੰਗਾ ਯਾਰ।
ਇਹ ਵਿੱਚ ਵੀ ਹੈ ਕੈਮਰਾ।
No, like just
ਹੂੰ
ਯਾਰ, ਮੈਨੂੰ ਲੈਣਾ।
ਆਈਆ ਆਈਆ ਸੈਲਫੀ ਸਟਿੱਕਾਂ
ਉਹ ਸਟੈਂਡ ਵਾ।
ਆ ਪਈਆਂ।
ਯਾਰ, ਮੈਂ ਲੈਣਾ ਉਹ ਉਹ ਪੋਸਟ ਨਹੀਂ।
That's not GoPro.
ਆ ਆਪਾਂ ਨੂੰ ਚਾਹੀਦੀਆਂ, ਸਟੈਂਡ ਚਾਹੀਦਾ ਇੱਕ।
Look, Nicole.
ਇਹਨਾਂ 'ਚ ਹੈਗਾ ਕੋਈ ਜਿਹੜਾ ਆਪਣੇ ਮਤਲਬ ਦਾ?
That's literally Nicole Leon.
ਮੇਰੀ ਆ।
ਬਈ ਆਹ ਡਰੋਨ ਤੇ ਆਹ ਡਰੋਨ ਤੇ ਬੜਾ ਵੱਡਾ ਯਾਰ। ਕਿੰਨੇ ਦਾ ਵਾ? ਦੋ ਸੌ ਨੜਿੰਨਵੇਂ ਦਾ।
ਇਹ ਉਹ ਹੋਣਾ ਵਾ।
ਇੱਧਰ ਵੀ ਪਏ ਆ। ਆ ਇੱਕ ਹਜ਼ਾਰ ਦਾ ਵਾ। ਇਹਨਾਂ ਤੋਂ ਕੈਮਰੇ 'ਚ ਪਿੰਡ ਦੀ ਵੀਡੀਓ ਵੂਡੀਓ ਬਣਾਉਣੀ ਹੈ ਨਾ, ਬਣਾ ਸਕਦੇ।
ਇਹ ਵਾਲਾ ਲਵੋ।
ਇਹਨਾਂ ਸਕਰੀਨ ਵੀ ਆ ਦੇ ਉਹਨਾਂ ਕੋ ਆ ਵਾ ਸੌਰਵ ਜੋਸ਼ੀ ਕੋ।
Do not take a photo.
ਇਹ ਵਾਲਾ ਸਹੀ ਆ।
ਆਹ ਕਿੱਦਾਂ ਲੱਗਦਾ?
ਇਹ ਮੂੰਹ ਤੇ ਲਾਈਦਾ, ਅੱਖਾਂ ਤੇ।
ਉਹਨਾਂ ਦੇਖੀਦਾ ਵਾ।
ਹਾਂਜੀ।
ਵਾਓ ਗੁਰਲੀਨ, ਆਹ ਲੱਗਾ ਆਪਾਂ ਨੂੰ। ਆਹ ਚਾਹੀਦੀ ਗੁਰਲੀਨ,
Thousand dollars.
ਆਹ ਚਾਹੀਦੀ ਆਪਾਂ ਨੂੰ, ਆਹ ਲੈਣਾ ਆਪਾਂ।
One over there. I know that.
ਆਹ ਆ ਬਲੌਗਿੰਗ ਕੈਮਰਾ ਆ ਵਾ, ਆਹ ਚਾਹੀਦੀ ਆਪਾਂ ਨੂੰ।
ਸਾਰਿਆਂ ਨੂੰ ਪਤਾ ਵਾ। ਹਾਂਜੀ, ਆ ਕਿੰਨਾ ਚੀਪ ਵਾ।
ਹਾਂਜੀ, ਆਹ ਕੈਮਰਾ ਚਾਹੀਦਾ ਆਪਾਂ ਨੂੰ।
I've had three of these, Harry.
ਆਹ ਆਪਾਂ ਨੂੰ ਚਾਹੀਦਾ ਵੀਡੀਓ ਬਣਾਉਣ ਵਾਸਤੇ।
And that's what I said.
ਇਹ ਉਣਾਨਵੇਂ ਦਾ ਵਾ।
You can't even control yourself. You can't even stop walking into people.
ਨੀਚੇ ਦੇਖੋ ਭਲਾ, ਜਿੱਧਰ ਮੂੰਹ ਕਰੇ ਉਧਰ ਨੂੰ ਜਾਂਦਾ। ਹੂੰ, ਆਹ ਠੀਕ ਆ, ਆਪਾਂ ਨੂੰ ਇਦਾਂ ਦਾ ਚਾਹੀਦਾ ਇੱਕ। ਇੱਥੋਂ ਆਪਾਂ ਐਂ ਨੂੰ ਕਰ ਸਕਦੇ ਹਾਂ, ਤਾਂ ਨੂੰ ਕਰ ਸਕਦੇ ਹਾਂ।
ਹੂੰ
ਆਹ ਬਟਨ ਕਰ ਲਈ ਆ।
ਟਾਈਟ ਕਰਨਾ। Look how clean that looks.
Daddy, ਚੱਲੀਏ?
ਚੱਲਦੇ ਹਾਂ।
ਕਿਉਂਕਿ ਮੰਮਾ ਨੇ ਫਿਰ
Um, yeah,
ਹਾਂ-
Yes, Harry. I had,
ਹਾਂਜੀ, ਆਹ ਕੈਮਰਾ ਚਾਹੀਦਾ ਆਪਾਂ ਨੂੰ।
I've had three of these, Harry.
ਆਹ ਆਪਾਂ ਨੂੰ ਚਾਹੀਦਾ ਵੀਡੀਓ ਬਣਾਉਣ ਵਾਸਤੇ।
And that's what I said.
ਇਹ ਉਣਾਨਵੇਂ ਦਾ ਵਾ।
You can't even control yourself. You can't even stop walking into people.
ਨੀਚੇ ਦੇਖੋ ਭਲਾ, ਜਿੱਧਰ ਮੂੰਹ ਕਰੇ ਉਧਰ ਨੂੰ ਜਾਂਦਾ। ਹੂੰ, ਆਹ ਠੀਕ ਆ, ਆਪਾਂ ਨੂੰ ਇਦਾਂ ਦਾ ਚਾਹੀਦਾ ਇੱਕ। ਇੱਥੋਂ ਆਪਾਂ ਐਂ ਨੂੰ ਕਰ ਸਕਦੇ ਹਾਂ, ਤਾਂ ਨੂੰ ਕਰ ਸਕਦੇ ਹਾਂ।
Feel like I want to crash out.
Cycle ਵੀ ਲੱਗੇ ਇੱਥੇ, ਰੇਸ ਵਾਲੇ ਵਾਲੇ, ਬਿਜਲੀ ਵਾਲੇ ਆ। ਇੱਥੋਂ ਨੈਕਸਟ ਐਂਟਰ ਹੋਵਾਂਗੇ। ਆ ਦੇਖ,
Me and Lee can do triple headed and all that. Hey, Eddie can do triple edit.
ਉਹ ਵੀ ਕਿਹੜੇ ਕਿਹੜੇ ਸੋਫੇ ਲੈਣੇ। ਵਧੀਆ ਲੱਗਦੇ ਨਾ। ਉਧਰੋਂ ਬੈਠੀ ਤੇ ਪਾਪਾ ਆ ਗਿਆ। ਆਹ ਟੀ-ਸ਼ਰਟ ਕਿੰਨੀ ਵਧੀਆ ਕਰਮਾ।
Hell nah.
Ladies ਚਲ ਤੁਹਾਡੀ ਤੁਹਾਡੀ ਮੰਮੀ ਲਈ ਵਧੀਆ ਲੱਗਦਾ ਨਾ।
Chill, bro. Chillax. Chillax.
Harleen, Harleen, Harleen.
ਮੂੰਹ ਤੋੜ ਦੂੰ ਕੁੱਤਾ। ਆ ਗਿਆ ਮੈਰੀ ਹਿੱਲ ਤੇ ਮੈਂ ਤੇ ਗੁਰਮਨ ਸ਼ਾਪਿੰਗ ਕਰਨ। ਕੀ ਲੈਣਾ?
ਜੇ ਡੀ ਚੱਲਣਾ।
ਜਿਹੜੀ ਜਗੀ ਆ।
ਹੁਣ ਕੱਪੜੇ ਲੈਣੇ।
ਹਾਂ, ਕੱਪੜੇ ਕੀ ਕਰਨੇ ਤੂੰ?
ਕੱਪੜੇ।
ਕੱਪੜੇ ਵਾਧੂ ਪਏ।
ਹਾਂ, ਮੰਮਾ ਨੇ ਸੁੱਟ ਦੇ ਪੁਰਾਣੇ।
ਹਾਂ, ਪੁਰਾਣੇ ਸੁੱਟਤੇ ਆ।
ਹਾਂਜੀ।
ਕੋਈ ਨੀ, ਇੰਡੀਆ ਜਾਣਾ, ਉੱਥੋਂ ਲੈ ਕੇ ਦਵਾਂਗੇ ਵਧੀਆ ਵਧੀਆ। ਨਾਲੇ ਬੈਗ ਨਾਨੀ ਨੇ ਬੈਗ ਭਰ ਕੇ ਘੱਲਿਆ ਉਹ ਕੱਪੜਿਆਂ ਦਾ, ਉਹ ਕੀ ਕਰਨਾ, ਉਹ ਨੈਕਸਟ ਵੀਕ ਆ ਜਾਣੇ ਆ।
ਉੱਥੇ ਸਾਰੇ ਨਕਲੀ ਹੋਣੇ। ਕਦੋਂ ਆਣੇ?
ਠੀਕ ਆ। ਉਹ ਕਿੱਧਰ ਵੜ ਗਈਆਂ? ਕਿੱਧਰ ਗਈਆਂ? ਗੁਰਲੀਨ ਹੋਣੀਆਂ।
ਚਲ ਗਿਆ ਅੰਦਰ।
ਚੱਲ ਜੀ, ਕੋਈ ਥੱਲੇ ਜਾਣ ਡਿਆ ਪੌੜੀਆਂ ਤੋਂ, ਕੋਈ ਉੱਤੇ ਆਉਣ ਡਿਆ। ਇਹ ਸਾਡੇ ਲਾਗੇ ਮੈਰੀ ਹਿੱਲ ਟਾਊਨ ਆ ਤੇ ਬਹੁਤ ਵੱਡਾ ਵਾ। ਹੁਣ ਥੋੜਾ ਜਿਹਾ ਅੱਜ ਕੁਆਇਟ ਕੁਆਇਟ ਜਿਹਾ, ਕਿਉਂਕਿ ਬੰਦ ਹੋਣ ਵਾਲਾ ਨਾ, ਸ਼ਾਮ ਪੈ ਗਈ ਆ। ਤੇ ਗੁਰਮਨ ਵੀ ਆਇਆ ਵਾ। P S five ਦਾ ਜਿਹੜਾ ਰਿਮੋਟ ਉਹ ਖਰਾਬ ਹੋ ਗਿਆ ਸੀ, ਉਹਨੂੰ ਚੇਂਜ ਕਰਵਾਉਣ ਲਈ ਲਿਆਇਆ ਸੀ।
Why have we been in this shop before?
Five ਆ ਬਲੈਕ ਵਾਲੀ ਕਿੱਧਰ ਨੂੰ ਗਈ? ਆਹ ਦੇਖ ਕਿੱਦਾਂ ਆਹ ਜਾਣਦੀਆਂ ਦੋਨੋਂ ਹੀ। ਇਹ ਨਾ ਟਾਊਨ ਅੱਜ ਇੰਨਾ ਬਿਜ਼ੀ ਨਹੀਂ ਹੈ ਨਾ, ਕੁਆਇਟ ਜਿਹਾ। ਆ ਬੂਟੇ ਕਿੰਨੇ ਵਧੀਆ ਰੱਖੇ ਨਾ।
ਰਾਡੋ ਸ਼ਾਪਿੰਗ ਕਰਾ ਦੂੰ ਤੈਨੂੰ ਪੰਡੋਰਾ ਚੋਂ, ਇੱਦਾਂ ਗਾਣਾ ਗਾਉਂਦਾ ਨਾ ਕੋਈ? ਇੱਕ ਗਾਣਾ ਨਹੀਂ ਕਿ ਕਹਿੰਦਾ ਜਿਹੜਾ ਸ਼ਾਪਿੰਗ ਪੰਡੋਰਾ ਚੋਂ ਕਰਾ ਦੂੰ। ਕਿੱਧਰ ਗਏ ਹੋ? ਹੈਂ, ਅਕੜੀ ਨਾ ਜੀ। ਚਲੋ ਗੁਰਲੀਨ ਤੇ ਹਰਲੀਨ ਪਤਾ ਨੀ ਕਿੱਧਰ ਨੂੰ ਚੱਲ ਗਈਆਂ। ਉਹ ਕਹਿੰਦੇ ਅਸੀਂ ਚੱਲੇ ਆ ਨਿਊ ਲੁੱਕ ਚ, ਨਿਊ ਲੁੱਕ ਚ ਤਾਂ ਕਿਤੇ ਮਿਲਿਆ ਨਹੀਂ। ਹੂੰ ਉਹ ਦੇਖੋ ਥੱਲੇ ਸਕਰੀਨ ਕਿੰਨੀ ਵਧੀਆ ਚੱਲਣ ਦੀ ਆ ਸਾਰਾ ਕੁਝ। ਗੁਰਮਨ ਕਿੱਦਾਂ ਫਿਰ? ਆਹ ਤੇ ਗੁਰਮਨ ਸਿੰਘ ਬਹੁਤ ਸਿਆਣਾ ਵਾ, ਮਸਤ ਨਹੀਂ ਕਰਦਾ, ਸਵੇਰੇ ਉੱਠ ਕੇ ਮੱਥਾ ਟੇਕਦਾ ਵਾ ਤੇ ਫਿਰ ਗੇਮ ਨੂੰ ਹੱਥ ਲਾਉਂਦਾ ਵਾ। ਖਾਣ ਪੀਣ ਨੂੰ ਥੋੜਾ ਬਹਿ ਕੇ ਖਾਓ ਪੀਓ। ਲੋਕ ਚਾਹ ਪਾਣੀ ਪੀਣ ਦੇ ਆ, ਨਾਲੇ ਨਜ਼ਾਰੇ ਲੈਣ ਦੇ ਆ। ਆਹ ਇੱਧਰ ਜਾਣਾ ਥੱਲੇ, ਬਹੁਤ ਵੱਡਾ ਮਾਲ ਆ, ਥੱਕ ਜਾਂਦਾ ਬੰਦਾ ਹਨਾ। ਇੱਧਰ ਨੂੰ ਆ ਥੱਲੇ, ਇੱਧਰ ਆਪਾਂ ਥੱਲੇ ਚੱਲੀਏ, ਆ ਜਾ। ਲੈ ਗੁਰਮਨ ਨੇ ਬੂਟ ਪਾਏ ਆ ਜੋੜਨ ਦੇ, ਇਹ ਕਿੱਥੋਂ ਲਏ?
ਹਾਂਜੀ। ਇਹ ਲੈ ਕੇ ਦਿੱਤੇ ਸੀ।
ਅੱਛਾ, ਪਜਾਮਾ ਨਾਈਕੀ ਦਾ, ਜੋੜਨ ਦੇ ਬੂਟ ਆ, ਕੜਾ ਦਾ। ਗੱਲਬਾਤ ਹੋਈ।
ਆ ਜੈਕ ਜੋਨ ਦੇਖੀਏ, ਜੈਕ ਜੋਨ ਤੇ ਸ਼ਰਟਾਂ, ਜੈਕਟ ਵਾ, ਜੈਕਟ ਵਰਗੋਂ ਆ। ਹੁੱਡੀ ਆ ਨਾਲ ਜੈਕਟ ਤੇ ਜੈਕਟ ਹੁੱਡੀ ਸਾਈਜ਼ ਜਿਹੜਾ ਵਾ ਐਮ ਆ। ਪਾ ਕੇ ਦੇਖਾਂ, ਰੋਕ ਦੇ। ਕਿੱਦਾਂ ਲੱਗਦੀ? ਵਧੀਆ ਲੱਗਦੀ
ਹਾਂਜੀ।
ਜੈਕਟ। ਜੈਕਟ ਹੁੱਡੀ ਵੀ ਆ, ਸ਼ੀਸ਼ਾ ਹੈਗਾ ਤੇ ਠੀਕ ਆ। ਵਧੀਆ ਲੱਗਦੀ।
ਹਾਂਜੀ।
ਚੱਕ ਲਈ ਫਿਰ ਟਿਕਟ ਲੈ ਲਈਏ।
ਲੈ ਲਓ।
ਚੱਲਦੇ ਫੁੱਟ ਲੋਕਰ, ਬੂਟ ਇੱਕ ਤੋਂ ਇੱਕ। ਗੁਰਮਨ, ਤੇਰੇ ਨਾਲ ਦੇ ਬੂਟ ਆ।
ਨਹੀਂ, ਡਾਰਕ ਗ੍ਰੇ ਨਾਲ ਚਿੱਟੇ।
ਲਓ ਵੀ, ਗੁਰਮਨ ਦਾ ਰਿਮੋਟ ਚੇਂਜ ਹੋ ਗਿਆ ਵਾ। ਉਹ ਕਹਿੰਦੇ ਸਾਡੇ ਕੋਲ ਅਵੇਲੇਬਲ ਨਹੀਂ ਆ ਤੇ ਤੁਸੀਂ ਸਾਡੇ ਕੋਲ ਵਾਊਚਰ ਲੈ ਲਓ ਤੇ ਆਪੇ ਲੈ ਲਿਓ। ਮੈਂ ਕਿਹਾ ਠੀਕ ਆ, ਲੈ ਲਾਂਗੇ ਆਪੇ। ਵਾਊਚਰ ਦੇ ਦਿੱਤਾ। ਹੁਣ ਅਸੀਂ ਆ ਗਏ ਮੈਰੀ ਹਿਲ ਸ਼ਾਪਿੰਗ। ਇੱਥੋਂ ਕਹਿੰਦਾ ਮਾੜਾ ਮਾੜਾ ਕੁਝ ਦੇਖਣਾ ਹੀ ਨਿਆਣੇ ਕਹਿੰਦੇ ਕੱਪੜੇ ਕੁਪੜੇ, ਤੇ ਇੱਧਰ ਨੂੰ ਆ ਗਏ ਆ। ਇੱਧਰ ਦੇਖਦੇ ਆ ਕੀ ਹਿਸਾਬ ਕਿਤਾਬ। ਉਹ ਬੜੀ ਕੀ ਆ। ਹੂੰ ਆਹ ਤੇ ਨਿਆਣੇ ਕੀ ਕਰਨ ਦੇ? ਗੁਰਮਨ, ਟੱਪਣਾ ਏ? ਟੱਪਣਾ ਹੈਂ? ਹਾਂ, ਮਸਤੀ ਕਰਦੇ ਨਿਆਣੇ, ਮਸਤੀ। ਨਾਈਕੀ ਚ ਨਾਈਕੀ ਚ ਦੇਖਦੇ ਆ ਕੀ ਹਿਸਾਬ ਕਿਤਾਬ ਕੱਪੜਿਆਂ ਦਾ ਅੱਜ ਕੱਲ੍ਹ। ਗੁਰਮਨ, ਦੇਖ ਲੈ ਕੋਈ ਪਜਾਮਾ ਪਜਾਮਾ ਦੇਖਣਾ ਹੋਰ।
ਕਿੱਥੇ ਪੰਜਾਬੀ ਬੱਚਿਆਂ ਲਈ?
ਆਹ ਦੇਖਾ ਪਜਾਮਾ ਆਜੂ ਤੇਰੇ।
ਬੱਚਿਆਂ ਲਈ ਆ।
ਆਹ ਬੱਚੇ ਲਈ ਆ, ਬੁੜਿਆਂ ਲਈ ਆ। ਆਹ ਲੈ।
ਮੈਨੂੰ ਇਹ ਪਸੰਦ।
ਲੈਣਾ? ਤੀਹ ਪਰਸੈਂਟ ਡਿਸਕਾਊਂਟ ਆ।
ਹਾਂਜੀ। ਕਿੰਨੇ ਦਾ ਵਾ? ਬੱਤੀ।
ਬੱਤੀ ਤੋਂ ਤੀਹ ਪਰਸੈਂਟ ਉਹ ਵੀ ਲੱਗਣਾ। ਕਿਹੜਾ ਨੰਬਰ ਹੁੰਦਾ ਤੇਰੇ?
ਇਹ ਕਿਹੜਾ ਦਾ ਪਾਇਆ ਵਾ?
ਇਹੀ ਇਹੀ ਸਾਈਜ਼ ਲੈਣਾ?
ਹਾਂਜੀ।
ਚੁੱਕਦਾ ਨੂੰ ਅੱਜ ਬਨੈਣ ਚੁੱਕਦਾ ਨੂੰ ਸਾਈਜ਼ ਦੇਖ ਲਗੇ। ਬਨੈਣ ਆੜੀ ਇਹਨੂੰ ਫੜ।
ਇਹ ਤੇਰਾ ਵਾ ਐਕਸਲ ਆ, ਟੀ ਜੀ ਐਕਸਲ।
ਲਾਰਜ ਆਏਗੀ, ਲਾਰਜ ਆ ਜਾਊਗੀ,
ਹਾਂ,
ਲਾਰਜ।
ਟੀ ਜੀ ਐਕਸਲ ਦੇਖ, ਟੀ ਜੀ ਐਕਸਲ।
ਹਾਂ, ਐਲ ਆ ਜੂਗੀ।
ਐਕਸਲ ਆ, ਐਕਸਲ
ਐਕਸਟਰਾ ਸਮੋਲ ਆਊਗਾ।
ਆਈ, ਐਕਸਲ ਆ, ਐਕਸਲ ਆ।
ਆ ਜਾਊਗਾ,
ਹਰਾਣਾ ਉਹੀ ਹੈ।
ਆ ਜਾਊਗਾ।
ਹੈਂ, ਗੁਰਮਨ ਨੂੰ ਪਜਾਮਾ ਪਸੰਦ ਆ ਗਿਆ, ਕਹਿੰਦਾ ਮੈਂ ਲੈਣਾ ਜਿਹੜਾ
ਲੱਲਾ।
ਲੈਣਾ। ਹਾਂ, ਕਿੰਨ ਪਹਿਲੇ ਕਿੰਨੇ ਆ ਤੇਰੇ ਕੋਲ?
ਹਾਂ,
ਪਹਿਲੇ ਕਿੰਨੇ ਆ
ਕੀ?
ਪਜਾਮੇ? ਲੈ ਲਾ, ਲੈ ਲਾ। ਡਿਸਕਾਊਂਟ ਲੱਗਾ, ਨਾਈਸ ਡਿਸਕਾਊਂਟ।
ਉਹ ਕਿੱਥੇ ਆ?
ਉਹ ਪ੍ਰਾਈਮਾਰਕ ਦਾ ਆਹ ਵਧੀਆ ਲੱਗਦਾ ਨਾ।
ਹਾਂਜੀ, ਇਹ ਮਾਰਕਿੰਗ ਨਹੀਂ ਆ। ਨਹੀਂ, ਠੀਕ ਆ। ਇਹ ਆ ਮਾਰਕਿੰਗ, ਇਹ ਹੋ ਸੋਹਣੀ ਆ।
ਆ ਕਤਾਰ ਏਅਰਵੇ ਦਾ ਨਾਈਕੀ। ਆ ਬੂਟ ਕਿਦਾਂ ਦੇ ਆ?
ਉਹ
ਕਿੰਨੇ ਵਧੀਆ ਬੂਟ ਜਾਰਡਨ ਦੇ। ਵਾਹ,
ਓਕੇ।
ਇਹ ਫੁੱਟਬਾਲ ਵਾਲੇ ਆ।
ਹਾਂਜੀ।
ਤੂੰ ਖੇਲਦਾ ਵਾ?
ਹਾਂਜੀ, ਸਾਢੇ ਛੇ ਦਾ ਮੈਂ
ਨਾਈਕੀ ਸੱਤ ਛੋਟੇ ਨਹੀਂ ਆ, ਛੋਟੇ ਲੱਗਣੇ ਮੈਨੂੰ।
ਆ ਜਾਊਂਗੀ ਤੁਹਾਡੇ।
ਮੈਂ ਪਾ ਕੇ ਦੇਖਦਾ ਹੁਣ। ਛੋਟੇ ਆ ਗੁਰਮਨ, ਸਾਢੇ ਸੱਤ ਦੇ ਹੈਗੇ ਆ।
ਅੱਠ ਦੇਖੋ,
ਨਹੀਂ, ਸਾਢੇ ਸੱਤ।
ਸਾਢੇ ਸੱਤ।
ਹਾਂ,
ਓਕੇ।
ਕਿੱਦਾਂ, ਵਧੀਆ ਲੱਗਦੇ
ਹੂੰ, ਵਧੀਆ ਵਾ।
ਹੈ? ਜਾਂ ਸਾਢੇ ਕਿਆ ਖੁਸ਼ ਤੁਸੀਂ ਪੂਰੀ?
ਖਾਣਾ ਹੈ।
ਹੁਣ ਘਰ ਜਾ ਕੇ ਰੋਟੀ ਖਾਵਾਂਗੇ ਤੇ ਠੀਕ ਆ।
ਘਰ ਜਾ ਕੇ ਤਾਂ ਮੰਮਾ ਨੇ ਚਿੱਤਰ ਪੈਣੇ।
ਹਾਂਜੀ, ਤੇ ਇਹ ਵੀਡੀਓ ਆਪਾਂ ਛੋਟੀ ਜਿਹੀ ਇੱਕ ਵਲੋਗ ਬਣਾ ਕੇ ਚੜਾਉਣ ਲੱਗੇ ਆ, ਤੇ ਸਾਰੇ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਇਦਾਂ ਦੇ ਆਪਾਂ ਛੋਟੇ ਛੋਟੇ ਵਲੋਗ ਬਣਾ ਕੇ ਪਾਉਂਦੇ ਰਹਿਣਾ ਤੇ ਤੁਹਾਡਾ ਪਿਆਰ ਲੈਂਦੇ ਰਹਿਣਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।